I okay. do okay. ਮੁਖਸਰ ਦੇ ਅਜ ਮਲੋਟ ਸਬਡਿਵੀਜ਼ਨ ਤੇ ਪਿੰਡ ਚੋਹੜ ਹੈਗਾ ਸਦਰ ਮਲੋਟ ਥਾਣੇ ਦੇ ਏਰੀਏ ਦੇ ਪੈਂਦਾ ਹੈਗਾ ਤੋਂ ਇੱਥੇ ਜੋ ਅਜ ਡਿਮੋਲੀਸ਼ਨ ਐਕਸਰਸਾਈਜ਼ ਜੋ ਐਗਜ਼ੀਕਿਊਟ ਕੀਤੀ ਜਾ ਰਹੀ ਹੈਗੀ ਇਹ ਬੀਡੀਪੀ ਆਫਿਸ ਤੇ ਪ੍ਰੋਪਰ ਇਸਟੇ ਪੁਲਿਸ ਨੂ ਰਿਕੁਐਸਿਸ਼ਨ ਆਈ ਸੀਗੀ ਤੇ ਇਸ ਤੇ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਸਿਚੁਏਸ਼ਨ ਨੇ ਪਿੰਡ ਤੇ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਪ੍ਰੋਪਰ ਸਿਕਿਉਰਿਟੀ ਡਿਪਲੋਇਮੈਂਟ ਕੀਤੀ ਗਈ ਹੈਗੀ ਤੇ ਆਫੀਸਰ ਤੁਸੀਂ ਦੇਖ ਰਹੇ ਹੋ ਮਲੋਟ ਸਬਡਿਵੀਜ਼ਨ ਦੇ ਇੱਥੇ ਮੌਕੇ ਤੇ ਹੈਗੇ ਆ ਤੇ ਸਿਵਲ ਪ੍ਰਸ਼ਾਸਨ ਦੇ ਵੀ ਆਫੀਸਰ ਹੈਗੇ ਤੇ ਇਹ ਜੋ ਇਲੀਗਲ ਸਟਰਕਚਰ ਤੁਸੀਂ ਦੇਖ ਰਹੇ ਹੋ ਬਣਿਆ ਹੋਇਆ ਹੈਗਾ ਦੋ ਤਿੰਨ ਮੰਜ਼ਲੀ ਸਟਰਕਚਰ ਬਣਿਆ ਹੈਗਾ ਤੋਂ ਇਹਨਾਂ ਤੇ ਮਲਟੀਪਲ ਐਫਆਰ ਐਨਡੀਪੀਐਸ ਐਕਟ ਤੇ ਆਲਰੇਡੀ ਰਜਿਸਟਰਡ ਹੈਗੀ ਹੈ ਤੇ ਇਸ ਚ एग्जांपलरी ਤੇ ਡੈਟਨ ਇਨਟੈਕਸ਼ਨ ਦਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਵੀ ਪ੍ਰੋਸੀਡ ਆਫ ਸੇਲ ਆਫ ਡਰਗਸ ਤੇ ਇਸ ਤਰ੍ਹਾਂ ਦੀ ਇਲੀਗਲ ਤਰੀਕੇ ਤੇ ਕੋਈ ਸਟਰਕਚਰ ਬਣਾਏਗਾ ਤਾਂ ਉਸ ਤੇ ਡੈਟਨ ਇਨਟੈਕਸ਼ਨ ਹੋਏਗਾ ਪਿੱਛੇ ਵੀ ਤੁਸੀਂ ਦੇਖਿਆ ਹੋਵੇਗਾ ਕਿ ਜੋ ਵੀ ਇਲੀਗਲ ਕੋਈ ਕੰਸਟ੍ਰਕਸ਼ਨ ਕਿਸੇ ਨੇ ਡਰਗ ਪੈਡਲਰ ਨੇ ਸਪਲਾਈਰ ਨੇ ਕੀਤੀ ਹੋਈ ਸੀ ਉਸ ਤੇ ਐਕਸ਼ਨ ਸਿਵਲ ਪ੍ਰਸ਼ਾਸਨ ਦੇ ਪ੍ਰੋਪਰਲੀ ਉਸ ਨੂੰ ਆਰਡਰਸ ਨੂੰ ਐਗਜ਼ੀਕਿਊਟ ਕਰਾਇਆ ਗਿਆ ਹੈ ਪੁਲਿਸ ਵੱਲੋਂ ਤੇ ਉਸ ਤੇ ਲੋਕਾਂ ਦਾ ਵੀ ਲਾਅ ਐਂਡ ਆਰਡਰ ਫਰੰਟ ਤੇ ਤੇ ਇੱਕ ਪਬਲਿਕ ਪਰਸੈਪਸ਼ਨ ਤੇ ਕਾਫੀ ਚੰਗਾ ਇੰਪੈਕਟ ਰਿਹਾ ਹੈਗਾ ਤੁਸੀਂ ਦੇਖ ਰਹੇ ਹੋ ਪਿੰਡ ਜੋਹੜ ਦੇ ਲੋਕਾਂ ਤੇ ਜੋ ਹੈਗਾ ਪਿਛਲੇ 2 ਮਹੀਨੇ ਪਹਿਲਾਂ ਵੀ ਜਦ ਐਕਸਰਸਾਈਜ਼ ਕੀਤੀ ਗਈ ਸੀ ਤਾਂ ਲੋਕਾਂ ਨੇ ਕਾਫੀ ਅਪਰੀਸ਼ੀਏਟ ਕੀਤਾ ਤੇ ਪਿੰਡ ਦੇ ਮਾਹੌਲ ਵਿੱਚ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇੱਕ ਵਾਰ ਐਕਸ਼ਨ ਹੁੰਦਾ ਤਾਂ ਬਾਕੀ ਜੋ ਡਰਗ ਕਰਾਈਮ 'ਚ ਕੋ ਇਨਵੋਲਡ ਹੁੰਦੇਗੇ ਤਾਂ ਉਹਨਾਂ ਨੂੰ ਬੜਾ ਡੈਟਰੈਂਸ ਰਹਿੰਦੀ ਹੈ ਇਸ ਚੀਜ਼ ਤੋਂ ਪਰ ਕਿੰਨੇ ਬੱਚੇ ਇਸ ਜਿਹੜੀ ਮਕਮਲ ਮਾਲਕ ਨੇ ਉਹਨਾਂ ਦੇ ਉੱਪਰ ਦਰਜ ਨੇ ਔਰ ਕਿਸ ਤਰ੍ਹਾਂ ਦੀ ਹੁਣ ਤੱਕ ਕਾਰਵਾਈ ਇਹਨਾਂ ਤੇ ਮਲਟੀਪਲ ਐਫ ਆਰ ਐਂਡ ਡੀ ਪੀਐਸ ਦੀ ਹੈਗੀ ਹੈ ਇੱਕ ਮੈਟਰ 'ਚ ਜਦੋਂ ਸਜ਼ਾ ਵੀ ਹੋਈ ਹੋਈ ਹੈਗੀ ਤੇ ਬਾਕੀ ਜੋ ਇਹਨਾਂ ਦੇ 7 ਤੋਂ 8 ਪਰਚੇ ਰਜਿਸਟਰ ਆਲਰੇਡੀ ਹੈਗੇ ਪਬਲਿਕ ਦਾ ਰਿਸਪਾਂਸ ਕਿਸ ਤਰ੍ਹਾਂ ਮਿਲ ਰਿਹਾ ਪਿੰਡ ਵਾਸੀਆਂ ਦਾ ਪਹਿਲਾਂ ਵੀ ਇਸ ਤਰ੍ਹਾਂ ਦੀ ਕਾਰਵਾਈ ਦੋ ਤਿੰਨ ਗਲੀਆਂ ਛੱਡ ਕੇ ਹੋਈ ਹੈ ਤੁਸੀਂ ਦੇਖ ਰਹੇ ਹੋ ਪਰ ਸਰਪੰਚ ਸਾਹਿਬ ਤੇ ਤੁਸੀਂ ਪੁੱਛ ਸਕਦੇ ਹੋ ਤੇ ਹੋਰ ਪਿੰਡ ਦੇ ਬੰਦੇ ਇੱਥੇ ਹਾਜ਼ਰ ਹੀ ਰਹੇ ਤੇ ਇਹ ਚੰਗਾ ਪਬਲਿਕ ਦਾ ਰਿਸਪਾਂਸ ਰਹੇਗਾ ਪਿੰਡ ਲੈਵਲ ਤੇ ਉਸ ਦੇ ਐਕਸ਼ਨ ਤੇ ਲੋਕਾਂ 'ਚ ਚੰਗਾ ਮੈਸੇਜ ਗਿਆ ਹੈ ਪਬਲਿਕ ਨੂੰ ਵੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਕਿਉਂਕਿ ਬਹੁਤ ਸਾਰੇ ਪਬਲਿਕ ਸਾਹਮਣੇ ਆਉਣ ਤੋਂ ਡਰਦੀ ਹੈ ਲੇਕਿਨ ਸੂਚਨਾ ਤਾਂ ਦੇਣਾ ਚਾਹੀਦੀ ਹੈ ਨਹੀਂ ਮੈਂ ਤੁਹਾਡੇ ਮਾਧਿਅਮ ਤੇ ਪਬਲਿਕ ਨੂੰ ਲੋਕਾਂ ਨੂੰ ਇਹੀ ਅਪੀਲ ਬੇਨਤੀ ਕਰਨਾ ਚਾਹਾਂਗਾ ਕਿ ਕੋਈ ਵੀ ਡਰਗ ਫਰੰਟ ਤੇ ਉਹਨਾਂ ਨੂੰ ਇਨਪੁਟ ਮਿਲ ਹੁੰਦੀ ਹੈ ਕੋਈ ਵੀ ਫੀਡਬੈਕ ਉਹ ਦੇਣਾ ਚਾਹੁੰਦੇ ਹੈ ਬੇਝਿਜਕ ਬੇਝਿਜਕ ਦੱਸ ਸਕਦੇ ਹੈਗੇ ਤੇ ਉਸ ਚ ਵੈਰੀਫਾਈ ਕਰਕੇ ਤੁਰੰਤ ਕਾਰਵਾਈ ਵੀ ਹੋ ਜਾਈਏ ਵੀ ਆਰ ਫੁੱਲੀ ਕਮਿਟਿਡ ਫੋਰ ਐਗਜ਼ੈਂਪਲ ਰੀਐਕਸ਼ਨ ਅਗੇਂਸਟ ਡਰਗ ਸਮਗਲਰਸ অর ਪੈਡਲਰਸ ਤੋਂ ਪਿਛਲੇ ਲਗਭਗ ਹੁਣ 6 ਮਹੀਨੇ ਹੋ ਗਏ ਹੈਗੇ ਜੋ ਸਰਕਾਰ ਵੱਲੋਂ ਯੁਧ ਨਸ਼ੇ ਵਿਰੁੱਧ ਤੇ ਹਰ ਫਰੰਟ ਤੇ ਕੰਮ ਹੋ ਰਿਹਾ ਹੈਗਾ ਚਾਹੇ ਉਹ ਐਨਫੋਰਸਮੈਂਟ ਦੀ ਗੱਲ ਹੋਵੇ 750 ਦੇ ਕਰੀਬ ਅਰੈਸਟ ਕੀਤੀਆਂ ਗਈਆਂ ਉਸ ਤੇ ਚੰਗਾ ਇੰਪੈਕਟ ਇੱਕ ਐਨਫੋਰਸਮੈਂਟ ਤੇ ਅਰੇਸਟਾਂ ਦੇ ਪੈਂਦਾ ਹੈਗਾ ਸਿਮਿਲਰਲੀ ਜੋ ਡੀ ਐਡਿਕਸ਼ਨ ਤੇ ਆਊਟ ਸੈਂਟਰਸ ਤੇ ਵੀ ਕਾਫੀ ਫੋਕਸ ਅਸੀਂ ਕਰ ਰਹੇ ਹੈਗੇ ਜਿੱਥੇ ਕਿਸੇ ਐਡਿਕਟ ਨੂੰ ਕੰਜ਼ਿਊਮਰ ਨੂੰ ਇਸ ਤਰ੍ਹਾਂ ਦਾ ਲੱਗਦਾ ਹੈਗਾ ਕਿ ਉਹ ਨਸ਼ੇ ਦੀ ਗ੍ਰਿਫਤ ਤੋਂ ਬਾਹਰ ਆਣਾ ਚਾਹੁੰਦਾ ਹੈਗਾ ਤਾਂ ਪਬਲਿਕ ਦਾ ਉਸ ਤੇ ਚੰਗਾ ਸਪੋਰਟ ਤੇ ਕੋਆਪਰੇਸ਼ਨ ਹੈ ਇਵਨ ਜੋ ਸਿਵਲ ਡਿਪਾਰਟਮੈਂਟ ਹੈ ਕੋਈ ਹੈਲਥ ਡਿਪਾਰਟਮੈਂਟ ਦੇ ਵੱਲੋਂ ਕੁਝ ਹੋਉਂਦੀ ਹੈ ਤੇ ਪੁਲਿਸ ਵੱਲੋਂ ਇਸ ਦੇ ਪ੍ਰੋਐਕਟਿਵ ਐਫਰਟਸ ਐਨਫੋਰਸਮੈਂਟ ਦੇ ਅਲਾਵਾ ਜੋ ਡੀਆਡੀ ਐਕਸ਼ਨ ਚ ਵੀ ਕੀਤੇ ਜਾ ਰਹੇ ਹੈਗੇ ਤੇ ਫਿਰ ਵੀ ਕੋਈ ਪਬਲਿਕ ਦੇ ਵੱਲੋਂ ਕੋਈ ਨਿਆ ਕੋਈ ਪੈਟਰਨ ਨਵੇਂ ਪਿੰਡ ਚ ਕੋਈ ਬਾਹਰ ਦੇ ਬੰਦੇ ਆਂਦੇ ਕੋਈ ਨਸ਼ੇ ਦੇ ਕੋਈ ਇਨਵੋਲਡ ਹੁੰਦੇ ਤੋਂ ਆਈ ਅਪਰੀਸ਼ੀਏਟ ਕਿ ਜੋ ਪਬਲਿਕ ਫੀਡਬੈਕ ਦਿੰਦੀ ਹੈ ਉਸ ਤੇ ਅਸੀਂ ਫੈਕਟਰੀਨ ਕਰਦੇ ਆਂ ਵੈਰੀਫਾਈ ਵੀ ਕਰਦੇ ਆਂ ਤੇ ਫਿਰ ਉਸ ਚ ਅੱਗੇ ਐਕਸ਼ਨ ਵੀ ਹੁੰਦਾ ਹੈ ਥੈਂਕ ਯੂ ਥੈਂਕ ਯੂ